ਇਕੱਠੇ ਹੋਏ ਬੈਠੇ ਤੁਸੀਂ।
ਇਕੱਠੇ ਕੀ ਸਵਾਹ ਬੈਠੇ ਆ।
ਤੂੰ ਬਾਈ ਹੁਣ ਕਿੱਧਰ ਇੰਨਾ ਯਾਰ?
ਮੈਂ ਕਾਲਿਆਂ ਵਾਲੀ ਜਾਣਾ ਪਰ ਯਾਰ।
ਬਾਈ ਯਾਰ ਆਪਾਂ ਪਾਣੀ ਦੀ ਵਾਰੀ ਸੀਗੀ, ਖਾਲ ਕੱਢਣਾ ਸੀ।
ਤੇ ਖਾਲ ਤੂੰ ਕੱਢ ਲਈ ਯਾਰ, ਮੈਨੂੰ ਟਾਈਮ ਲੱਗ ਜੂਗਾ, ਮੈਂ ਕਾਲਿਆਂ ਵਾਲੀ ਜਾਣਾ, ਮੈਨੂੰ ਕੰਮ ਬਾਬਾ।
ਫਿਰ ਤੂੰ ਰੋਟੀ ਲੈ ਕੇ ਆ ਜਾ, ਮੈਂ ਠੰਡੇ ਠੰਡੇ ਵਗ ਜਾਂਦਾ ਯਾਰ।
ਰੋਟੀ ਕਿਹੜੀ ਲਿਆਂਦੀ ਜਾਊ ਯਾਰ, ਮੈਨੂੰ ਉੱਥੇ ਨੇ ਤਿੰਨ ਵੱਜ ਜਾਣ ਕਿ ਚਾਰ ਵੱਜ ਜਾਣ, ਤੂੰ ਕਰ ਲਈ, ਕਿਉਂ ਉਹ ਕਰਿਆ ਐਵੇਂ? ਹੋਰ ਤੂੰ ਕਰ ਲਈ, ਉਹਨੂੰ ਕਹਿ ਦੇ ਰੋਟੀ ਰੋਟੀ ਪਕਾ ਦੇਣੀ ਆ ਤੇ ਖਾ ਕੇ ਵਗ ਜੀ ਆਪਦੀ।
ਦੇਖ ਲੈ ਯਾਰ, ਤੂੰ ਨਾ ਖਸਮਾ ਕਦੇ ਆਖੀ ਵੀ ਅੱਜ ਬਾਈ ਆਉਣਾ ਮੈਂ ਤੇਰੇ ਮਗਰ।
ਉਹ ਤੂੰ ਕਰ ਲੈ ਕੰਮ ਯਾਰ, ਤੂੰ ਕਰਨਾ ਤੈਨੂੰ ਪਤਾ ਤੂੰ ਹੀ ਆ, ਕਿਉਂ ਐਵੇਂ ਕਹਿਣਾ ਹੁੰਦਾ ਬਿਨਾਂ ਗੱਲ ਤੋਂ।
ਚਲ ਕੋਈ ਨਹੀਂ, ਕਰਨਾ ਤਾਂ ਮਿੱਤਰਾ ਆਪ ਨੂੰ ਪਊਗਾ। ਚਲੋ ਰੋਟੀਆਂ ਖਾ ਜਾਂਦੇ ਭਰਾਵਾ ਆਪ, ਦ- ਦੁਪਹਿਰਾ ਤਾਂ ਹੋਇਆ ਹੀ ਪਿਆ ਹੁਣ। ਭਾਬੀ ਕੀ ਕਰੀ ਜਾਂਦੇ ਹੋ? ਤਾਂ ਖੇਤ ਠੰਡੇ ਠੰਡੇ, ਪਾਣੀ ਦੀ ਵਾਰੀ ਆ, ਖਾਲ ਕੱਢਣਾ।
ਰੋਟੀ ਬਾਈ ਤੈਨੂੰ
ਉਹਨੂੰ ਕਿਹਾ ਸੀ ਛੋਟੇ ਨੂੰ, ਉਹ ਵਗ ਗਿਆ, ਕਹਿੰਦਾ ਮੈਂ ਤਾਂ ਮੰਡੀ ਜਾਂਦਾ। ਤੈਨੂੰ ਪਤਾ ਉਹਦਾ ਕਿਹੜੇ ਕਮਾਂਦਰੇ ਵਾਲਾ, ਕਰਨ ਤਾਂ ਆਪ ਨੂੰ ਪਊ।
ਫੜਾ ਆਊਗਾ ਬਾਈ ਸੰਦੀਪ, ਤੈਨੂੰ ਫੜਾ ਆਊਗਾ।
ਕਿਹਾ ਸੀ, ਉਹ ਕਹਿੰਦਾ ਮੈਂ ਤਾਂ ਮੰਡੀ ਜਾਂਦਾ, ਮੈਨੂੰ ਤਾਂ ਆਥਣ ਹੋ ਜੂ, ਕਹਿੰਦਾ ਤੂੰ ਘਰੇ ਖਾ ਖੂ ਜਾ ਯਾਰ ਆਪਦੀ ਰੋਟੀ।
ਚੱਲ ਫਿਰ ਕੋਈ ਨਾ ਬਾਈ, ਬਣਾ ਦਿੰਨੀ ਆ ਰੋਟੀ।
ਉਹਨੇ ਤਾਂ ਕਦੇ ਊਂ ਨੀ ਹੱਥ ਲਵਾਇਆ, ਕਰਨ ਤਾਂ ਆਪ ਨੂੰ ਪਊ ਇਹਨੂੰ। ਕੱਲੀ ਕਰੀ ਜਾਣਾ ਮੈਂ ਇਹਦੀ।
ਔਖਾ ਹੋ ਗਿਆ ਬਾਈ, ਕੱਲਾ ਜਾਣਾ, ਤੂੰ ਵੀ ਕੱਲਾ ਹੀ ਰਹਿ ਗਿਆ ਫਿਰ। ਉਹ ਤਾਂ ਹੁਣ ਬਾਈ ਜਮਾ ਹੱਥ ਹੀ ਨਹੀਂ ਲਾਉਂਦਾ ਗਾ।
ਚੱਲ ਭਾਬੀ ਰੋਟੀ ਲਾ ਦੇ ਫਿਰ, ਮੈਂ ਖਾ ਕੇ ਹੀ ਵਗ ਜਾਂਦਾ।
ਚੱਲ ਕੋਈ ਨਾ ਬਾਈ, ਲਾਉਣੀ ਆ ਰੋਟੀ। ਅਮਨੇ ਰੋਟੀ ਲਾ ਲੈਂਦੇ ਪਹਿਲਾਂ ਆਪਾਂ।
ਚਲ ਤੁਸੀਂ ਰੋਟੀ ਲਾ ਲਓ ਤੂੰ ਤੇ ਗਗਨ, ਮੈਂ ਉਧਰੋਂ ਘਰੇ ਆਉਣੀ ਆਂਗੀ।
ਹੋਰ ਆਪਾਂ ਮੈਂ ਰੋਟੀ ਲਾ ਲੈਣੀ ਹੈਗੀ ਤੇ ਉਹ ਇੱਕ ਨਾ ਤੂੰ ਬਾਈ ਨੂੰ ਮਾੜਾ ਜਿਹਾ ਕਹੀਂ ਸੰਦੀਪ ਨੂੰ, ਉਹ ਨਾ ਜਮੇ ਹੀ ਨਹੀਂ ਆਖੇ ਲੱਗਦਾ ਹੈਗਾ ਤੇ ਬਾਈ ਦੂਜਾ ਕੱਲਾ ਕੰਮ ਕਰਦਾ ਤੁਰਿਆ ਫਿਰਦਾ ਖੇਤ 'ਚ।
ਕਿਵੇਂ? ਨਾ ਕੋਈ ਨਾ, ਚਲੋ ਮੈਂ ਸਮਝਾਉਂਗੀ ਉਹਨੂੰ ਵੀ ਕਿਵੇਂ ਹੋਵੇਗਾ।
ਹੋਰ ਮਾੜਾ ਮੋਟਾ ਤੂੰ ਵੀ ਆਖ ਉਹਨੂੰ ਚੰਗਾ, ਜਮੇ ਨਹੀਂ ਕੰਮ ਕਰਦਾ ਫਿਰ ਉਹ।
ਹਾਂ ਹਾਂ, ਨਾ ਕੋਈ ਨਾ, ਨਾ ਕੋਈ ਨਾ, ਮੈਂ ਕਹੂੰਗੀ।
ਕੀ ਕਰਨੀ ਹੁਣ?
ਵਧੀਆ ਠੀਕ ਹੈ ਪੁੱਤ। ਲੈ ਦੂਜੀ ਸਾਂਪ ਕਿੱਧਰ ਗਈ ਤੇਰੇ ਦੋਸਤ ਤੇਰੇ ਕੋਲ ਸੱਪ?
ਅੱਛਾ, ਛਾਂਪ ਮੈਂ ਤਾਂ ਦੇਖੀ ਨਹੀਂ ਆ, ਕਿੱਧਰ ਦੀ ਛਾਂਪ ਲੈ?
ਉਹ ਸਿਆਣੇ ਦੀ ਸੱਪ ਸੀ, ਉਹਦਾ ਅੱਧੇ ਤੋਲੇ ਦੀ ਸੀ, ਆਪਾਂ ਨੂੰ ਵਿਚੋਲੇ ਪੁਣੇ ਦੀ ਪਾਈ ਸੀਗੀ।
ਮੈਂ ਤਾਂ ਗੌਰ ਹੀ ਨਹੀਂ ਕਰੀ ਨਾ ਉਹਨਾਂ ਉਹਨੂੰ ਨਾਲੇ ਚ ਨਾ ਹੋਵੇ।
ਲੈ ਦੱਸ ਮੈਂ ਕੀ ਕਰਾਂ ਤੇਰਾ, ਬਹੁਤ ਔਖਾ ਕਰਦਾ ਤੂੰ।
ਕਿਉਂ?
ਮੈਂ ਕਿੰਨੇ ਕਦਾ ਨਾ, ਮੈਂ ਤਾਂ ਉਹਨਾਂ ਤੋਂ ਡਰਦੀ ਅੰਦਰ ਅੰਦਰ ਸਪਾਈ ਬੈਠੀ ਆਂ, ਕਿਤੇ ਤੂੰ ਮੈਥੋਂ ਪੈਸੇ ਲੈ ਜਾਣਾ, ਕਿਤੇ ਸਾਂਪਾ ਸਿੱਟਿਆ ਹੋਣਾ।
ਉਹ ਮੇਰੇ ਹੁਣ ਕੀ ਸਾਰੇ, ਮੈਂ ਕੋਈ ਜਾ ਕੋਈ ਜਾਣ ਕੇ ਕਰੀ ਇਹ? ਉਹ ਪੈ ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ, ਉਹਦੇ ਪੈਸੇ ਗੀਜੇ 'ਚ ਪਾਉਣ ਲੱਗਿਆ, ਕੋਈ ਸਾਈਡ ਤੇ ਨਿਕਲ ਗਏ, ਪਤਾ ਹੀ ਨਹੀਂ।
ਕੀ ਹੋ ਗਿਆ ਮੰਮੀ, ਕੀ ਹੋ ਗਿਆ ਬਾਈ?
ਕੀ ਲੈ
ਛਾਂਪ ਡਿੱਗ ਪਈ ਭਾਬੀ ਕਿਤੇ।
ਬਾਈ ਫਿਰ ਆਏ ਤੂੰ ਤਾਂ ਜਮੀ ਨਹੀਂ ਦੇਖਦਾ, ਇੰਨਾ ਇੰਨਾ ਖਰਚਾ ਫਿਰ ਕਿੱਥੋਂ ਲੋਟ ਆਊ?
ਕੋਈ ਪੁੱਤ ਨੀ, ਗਾਹਾਂ ਗੱਲ ਨਾ
ਮੈਂ ਕਿਹੜਾ ਜਾਣ ਕੇ ਕਰਦਾ ਭਾਬੀ?
ਫਿਰ ਆਏ ਤਾਂ ਨਹੀਂ ਬਾਈ ਗੱਡੀ ਚੱਲਣੀ ਹੈਗੀ ਗੀ।
ਆਪਣੇ ਚ ਗੱਲ ਆ ਹਜੇ ਦੋ ਜਣਿਆਂ ਚ, ਗਾਹਾਂ ਨਾ ਗੱਲ ਕਰੀ ਇਕੱਠ
ਗਾਹਾਂ ਕੀ ਮੰਮੀ, ਫਿਰ ਤੂੰ ਇਸੇ ਦੀ ਪੱਖ ਪੂਰੀ ਆਨੀ ਹੈਗੀ।
ਪੱਖ ਕੋਈ ਨੀ ਪੁੱਤ, ਹੋ
ਨਹੀਂ ਭਾਬੀ, ਫਿਰ ਮੈਂ ਕਿਹੜਾ ਜਾਣ ਕੇ ਕਰਦਾ ਕੋਈ?
ਕੋਈ ਨੀ,
ਅਸੀਂ ਤਾਂ ਬਾਈ ਸਾਰਾ ਦਿਨ ਧੱਕੇ ਖਾਂਦੇ
ਹੋਰ
ਕੋਈ ਨੀ
ਤੁਰੇ ਫਿਰਦੇ
ਤੁਸੀਂ ਤਾਂ ਮੈਨੂੰ ਕਹਿ ਦਿੰਦੇ ਹੋ
ਪੁੱਤ, ਗਾਹਾਂ ਨਾ
ਆਂਗੇ।
ਜਿਵੇਂ ਮੈਂ ਕਸੂਰਵਾਰ, ਸਾਰੀ ਕਬੀਲਦਾਰੀ ਸਾਂਭਦਾ ਮੈਂ।
ਤੂੰ ਫੌਜੀ ਕੋਈ ਨਾ ਕਰੀ ਫੋਨ।
ਹਾਂ ਬਾਈ, ਤੇਰੇ ਹੱਥ ਕਬੀਲਦਾਰੀ ਹੈ ਤਾਂ ਫਿਰ ਇਹਦਾ ਮਤਲਬ ਇਹ ਥੋੜਾ ਹੀ ਹੈ ਵੀ ਤੂੰ ਸਾਰਾ ਦਿਨ ਆਈ ਗੁਰਸ਼ਰਨ ਲਈ ਡਾਈ ਜਾਏਗਾ।
ਨਹੀਂ ਨਹੀਂ ਭਾਈ, ਮੈਂ ਕਿਹੜਾ ਜਾਣ ਕੇ ਕਰਦਾ ਭਾਬੀ ਫਿਰ?
ਕੋਈ ਨੀ, ਕੋਈ ਨੀ, ਤੂੰ ਠੰਡੀ ਰਹਿ
ਨਾ ਨਾ ਬਾਈ, ਐ ਨਹੀਂ ਗੱਡੀ ਚੱਲਣੀ ਫਿਰ।
ਮੈਨੂੰ ਵੀ ਪਤਾ ਬਾਈ ਉੱਥੇ ਵਿਚਾਰਾ ਉਹ ਕਰ ਫੌਜ ਚ ਬਾਰਡਰ ਤੇ।
ਤੂੰ ਗਾ-
ਸਾਰਾ ਦਿਨ ਉਹ ਤਾਂ ਉੱਥੇ ਬਾਰਡਰਾਂ ਤੇ ਧੱਕੇ ਖਾਂਦਾ ਗਾ, ਮੌਤ ਦੇ ਮੂੰਹ 'ਚ ਰੁਲਦਾ ਫਿਰਦਾ ਗਾ।
ਚੱਲ ਮੈਂ ਅੱਗੇ ਤੋਂ ਨਿਗਾਹ ਰੱਖੂ ਮੰਮੀ, ਅੱਗੇ ਤੋਂ ਅੱਗੇ ਤੋਂ ਨਿਗਾਹ ਰੱਖੂ ਮੈਂ।
ਤੁਸੀਂ ਨੀ ਭਰਾਵਾ ਸਮਝਦੇ ਹੈਗੇ ਗੇ।
ਕੋਈ ਨੀ ਪੁੱਤ, ਤੂੰ ਵੀ ਨਿਗਾਹ ਰੱਖਿਆ ਕਰ, ਫਿਰ ਉਹ ਵੀ ਕੀ ਕਰਨਾ।
ਚੱਲ ਮੈਂ ਉਹ ਛੋਟੀ ਚਾਹ ਫੜਾਇਆ ਉਹਨਾਂ ਦਾ।
ਫੜਾ ਕੇ ਆ ਜਾ।
ਸਾਰਾ ਦਿਨ ਉਹੀ ਕਰੀ ਜਾਂਦਾ ਰਹਿੰਦਾ ਗਾ, ਇਹਨੂੰ ਵੀ ਕਹਿ ਦਿਆ ਕਰੋ ਮਾੜਾ ਮੋਟਾ ਕੰਮ ਕਰ ਲਿਆ ਕਰੇ।
ਐ ਸੀ ਪੁੱਤ, ਇਕੱਠ ਦਾ ਕੰਮ ਸੀ ਆਪਣੇ 'ਚ, ਇਹ ਕੀ ਹੁੰਦਾ ਸੀ ਜੇ ਵਾਧਾ ਘਾਟਾ ਕੰਮ ਤਾਂ ਹੋਈ ਜਾਂਦਾ ਸੀ, ਉਹ ਨਿਆਣਾ ਚੱਲ।
ਹੋਰ ਬਾਣ ਵੀ ਹੁਣ ਠੇਕੇ ਤੇ ਵੀ ਲੈ ਕੇ ਦੇਤਾ,
ਨਹੀਂ ਮੰਮੀ, ਮਾੜਾ ਮੋਟਾ ਤਾਂ ਤੁਸੀਂ ਟੋਕੋ।
ਠੇਕੇ ਤੇ ਤਾਂ ਲੈ ਲਿਆ, ਬਾਣ ਵੇਚਤੀ ਵੱਧ ਕਰ ਲਿਆ, ਤੇ ਕੋਈ ਨਹੀਂ, ਤੁਸੀਂ ਘਬਰਾਇਆ ਨਾ ਕਰੋ, ਆਪਣਾ ਇਕੱਠ ਹੱਲ ਜੂਗਾ।
ਹੋਰ ਵੀ। ਘਬਰਾਉਂਦੇ ਹੀ ਨਹੀਂਗੇ, ਫਿਰ ਸਾਰਾ ਦਿਨ ਲੱਗਿਆ ਰਹਿੰਦਾ ਉਹ, ਉਹਨੂੰ ਵੀ ਕਹਿ ਦਿਆ ਕਰੋ ਮਾੜਾ ਮੋਟਾ, ਛੋਟੇ ਨੂੰ ਵੀ ਕਹਿ
ਤੁਸੀਂ ਤਾਂ ਇਕੱਠ ਹਲਿਆਉਣਾ ਗਿਆ ਹਾਂ ਕਰ ਕਰਕੇ ਕਿ ਲੱਗ ਤਾਂ ਗਈਆਂ ਚਿੜੀਆਂ ਵਾਂਗੂ, ਕਿਤੇ ਤੂੰ ਲੱਗ ਜਾਣੀ ਕਿਤੇ, ਫਿਰ ਇਕੱਠ ਕੀ ਰਹੂ ਆਪਣਾ?
ਇਕੱਠ ਵਾਲੀ ਗੱਲ ਕੀ ਆ ਮੰਮੀ? ਚਿੜੀਆਂ ਵਾਂਗੂ ਕੀ, ਸਹੀ ਗੱਲ ਆ ਇਹ, ਤੁਸੀਂ ਤਾਂ ਉਸੇ ਦੀ ਪੱਖ ਪੂਰਦੇ ਹੋ ਕੱਲੇ ਦਾ।
ਤੁਸੀਂ ਉਹਨੂੰ ਵੱਧ ਖਵਾਉਂਦੇ ਹੋ, ਉਹਦੇ ਪੱਖ ਵਾਲਾ ਪੂਰਦੇ ਆ ਤੂੰ।
ਕੀ ਖਵਾਤਾ ਮੈਂ ਤਾਂ ਉਹਨੂੰ ਕਰਾ।
ਭਾਰੀ ਜਿਹੀ ਕਿਵੇਂ ਲੱਗਦੀ ਹੈ ਜੇਬ ਆ? ਕੀ ਤਾਸ਼ ਕਿਵੇਂ ਕਦੇ ਵੇਖਿਆ ਤਾਂ ਹੈ ਨਹੀਂ ਇਹਨਾਂ ਨੂੰ ਖੇਡਦੇ। ਚੱਲ ਰੱਖਿਆ ਹੁੰਨੀ ਆ।
ਕਿਹੜਾ ਬੱਲਿਆ ਤੂੰ?
ਬੇਬੇ, ਮੈਂ ਤਾਂ ਪਾਲੇ ਦਾ ਮੁੰਡਾ ਗਾ, ਚਾਚਾ ਹੈਗਾ, ਮੈਂ ਤਾਂ ਕਿਰਾਏ ਵਾਲੇ ਪੈਸੇ ਲੈਣ ਆਇਆ ਸੀ।
ਆ ਜਾ ਆ ਜਾ, ਮੈਂ ਬੈਠੀ ਆਂ, ਆ ਜਾ ਆ ਜਾ ਪੁੱਤ, ਚਾਚਾ ਤਾਂ ਹੈ ਨਹੀਂ ਤੇਰਾ ਘਰੇ।
ਬੇਬੇ, ਮੈਂ ਤਾਂ ਕਿਰਾਏ ਵਾਲੇ ਪੈਸੇ ਲੈਣ ਆਇਆ ਸੀਗਾ।
ਕਿਵੇਂ ਆਇਆ ਸੀਗਾ? ਕਿਰਾਏ ਦੇ ਪੈਸੇ ਤਾਂ ਦੇ ਤੇ
ਤੇ ਬਾਈ ਸੰਦੀਪ ਲੈ ਕੇ ਤਾਂ ਗਿਆ ਸੀ ਮੰਮੀ ਤੇਥੋਂ।
ਦੇ ਤੇ ਸੀ ਪੁੱਤ ਕਿਰਾਏ ਦੇ ਪੈਸੇ ਤਾਂ ਤੁਹਾਡੇ।
ਫਿਰ ਬੇਬੇ, ਮੈਂ ਮੇਰੇ ਪਾਪੇ ਨੂੰ ਪੁੱਛੂਗਾ।
ਹਾਂ।
ਬੇਬੇ, ਇੱਕ ਗੱਲ ਕਹਾਂ, ਗੁੱਸਾ ਤਾਂ ਨਹੀਂ ਕਰਦੀ?
ਨਾ ਪੁੱਤ, ਗੁੱਸਾ ਕਾਹਦਾ, ਦੱਸ ਦੇ ਮੈਨੂੰ ਕੱਲੀ ਨਾ।
ਬੇਬੇ, ਅਸੀਂ ਉੱਥੇ ਨਾ ਕ੍ਰਿਕਟ ਖੇਡਦੇ ਹੁੰਦੇ ਆ, ਉੱਥੇ ਮੈਂ ਨਾ ਚਾਚੇ ਨੂੰ ਨਾ ਤਾਸ਼ ਵਾਲਿਆਂ ਨਾਲ ਜੂਆ ਖੇਡਦੇ ਨੂੰ ਦੇਖਿਆਗਾ।
ਫਿਰ ਮੈਂ ਇੱਥੋਂ ਤਾਂ ਪੈਸੇ ਤਾਂ ਕਈ ਦਿਨ ਹੋ ਗਏ ਲੈ ਗਿਆ ਸੀਗਾ।
ਫਿਰ ਜਾਂ ਤਾਂ ਉੱਥੇ ਨਾ ਲਾਂਦਾ ਹੋਵੇ।
ਕੋਈ ਨੀ
ਲੈ ਦੇਖ ਲੈ ਮੰਮੀ, ਇਹਦੀਆਂ ਸਹਿਦੀਆਂ ਦਿੰਦੀ ਸੀ।
ਪੁੱਤ, ਫਿਰ ਮੈਨੂੰ ਕੀ ਪਤਾ ਸੀਗਾ, ਫਿਰ ਮੈਨੂੰ ਮੈਂ
ਦੇਖ ਲਓ ਤੁਸੀਂ ਆਪ ਹੀ।
ਮੈਂ ਤੁਹਾਨੂੰ
ਮੈਨੂੰ ਕੀ ਪਤਾ ਸੀ
ਕਿੰਨਾ ਸਾਨੂੰ ਕਿਹਾ ਸੀਗਾ ਵੀ ਮਾੜਾ ਜਿਹਾ ਤੁਸੀਂ ਗੌਰ ਰੱਖ ਲਓ, ਗੌਰ ਰੱਖ ਲਓ, ਸਾਰੀ
ਆਖਿਆ ਸੀਗਾ ਅਸੀਂ।
ਫਿਰ ਮੈਂ ਤਾਂ ਪੈਸੇ ਕੋਈ ਨੀ, ਫਿਰ ਆਪਾਂ ਕਰ ਲਾਂਗੇ ਪਤਾ, ਫੌਜੀ ਆਏ ਤਾਂ ਆਪਾਂ ਸਾਰਾ ਕੁਛ ਪੁੱਛ ਲਾਂਗੇ ਬਹਾ ਕੇ, ਘਬਰਾਓ ਨਾ ਕੋਈ ਗੱਲ।
ਕਬੀਲਦਾਰੀ ਉਹਦੇ ਹੱਥ ਫੜਾ ਰੱਖੀ ਆ। ਆ ਜਵਾਕ ਵੀ ਦੱਸੀ ਜਾਂਦਾ ਹੁਣ, ਇਹ ਉੱਤੇ ਤੁਹਾਨੂੰ ਕੀ ਪਤਾ ਲੱਗੂਗਾ।
ਕਰਾਹੇ ਦੇ ਪੈਸੇ ਤਾਂ ਮੈਂ ਦੇ ਦਿੱਤੇ ਸੀਗੇ, ਫਿਰ ਹੁਣ ਕੀ ਇਹ ਮੰਗ ਕੇ ਲੈ ਗਿਆ ਸੀ, ਮੈਂ ਫੜਾ ਤੇ ਸੱਦ ਲਾਂਗੇ ਫਿਰ
ਹੁਣ ਉਹਨੂੰ ਸੱਦੋ।
ਅਮਨ,
ਫੌਜੀ।
ਅਮਨ ਨੂੰ ਵਾਲੇ ਮਾਰ।
ਹੋਰਾ ਬੈਠ, ਹੋਰਾ ਬਹਿ ਬਹਿ ਜਾ ਕੇ।
ਚੰਗਾ ਬੇਬੇ, ਮੈਂ ਚੱਲਦਾ ਫਿਰ, ਇਹ ਤਾਂ ਤੁਹਾਡੇ ਘਰ ਦੀ ਗੱਲ ਹੈਗੀ, ਬਾਕੀ ਤੁਸੀਂ ਗੌਰ ਕਰਿਓ।
ਉਹ ਤਾਂ ਜਾ ਪੁੱਤ। ਹਾਂ, ਇਹ ਗੱਲ ਠੀਕ ਹੈ। ਤੇ ਕਿਰਾਏ ਦੇ ਪੈਸੇ ਲੈਣ ਆਈ ਸੀ ਪਾਲੇ ਕੇ, ਤੇ ਮਾੜੀ ਮੋਟੀ ਤੈਨੂੰ ਭੜਕਾ ਕਿਸੇ ਗੱਲ ਦੀ?
ਕਿਵੇਂ? ਅੱਛਾ। ਨਾ, ਕਿਵੇਂ ਮੰਮੀ?
ਆਏ ਤਾਂ ਪੁੱਤ ਤੁਹਾਡੇ ਫਿਰ ਇਕੱਠ ਨਹੀਂ ਰਹਿਣਾ, ਇਕੱਠ ਹੱਲ ਜੂਗਾ।
ਨਹੀਂ, ਕੀ ਗੱਲ ਹੋ ਗਈ?
ਹੁਣ ਆ ਪੈਸੇ ਲੈਣ ਆਇਆ ਸੀ ਮੁੰਡਾ।
ਪਹਿਲਾਂ ਤਾਂ ਕਹਿੰਦਾ ਸਾਂਪ ਗਮਾ ਕੇ ਆ ਗਮਾ ਕੇ ਆ ਗਿਆ, ਉਹਦੇ ਵੀ ਇਹ ਬੋਲਦੀ ਸੀ, ਉਹਦੇ ਟਕਿਆ ਤੀ ਮੈਂ।
ਹਾਂ ਹਾਂ।
ਤੇ ਅੱਜ ਇਹ ਕਹਿੰਦਾ ਕਿ ਪੈਸੇ ਹੈ, ਮੈਂ ਤਾਂ ਦਿੱਤੇ ਨੀ ਕਿਰਾਏ ਦੇ।
ਅੱਛਾ, ਤੇ ਲੈ ਕੇ ਤਾਂ ਗਿਆ ਸੀਗਾ ਸੋਥੋਂ।
ਮੈਂ ਫੜਾਏ ਹੈਗੇ ਉਹ ਦੁੱਧ ਵਾਲੇ ਪੈਸੇ ਪੈਸੇ ਜਿਹੜੇ ਮੇਰੇ ਕੋਲ, ਫਿਰ ਫੜਾ ਤੇ ਚੱਕ ਕੇ।
ਹਾਂ ਹਾਂ। ਅੱਛਾ।
ਮੈਂ ਤੈਨੂੰ ਕਿਹਾ ਵੀ ਸੀ ਅਮਨੇ, ਮੈਂ ਕਿਹਾ ਮਾੜਾ ਜਿਹਾ ਤੂੰ ਗੱਲ ਕਰੀਂ ਬਈ ਉਹਦੇ ਨਾਲ ਹੁਣ।
ਤੇ ਫਿਰ ਹੁਣ ਮਾੜਾ ਮੋਟਾ ਉਹਦੀ ਜੇਬ ਚੋਂ ਕੁਛ ਤਾਸ ਤੂਸ ਨਿਕਲਿਆ ਕਿਤੇ?
ਹਾਂ ਹਾਂ ਹਾਂ, ਤਾਸ਼ ਤਾਂ ਨਿਕਲਿਆ ਸੀਗਾ, ਕੱਪੜੇ ਧੋਂਦੀ ਸੀਗੀ ਉਹਦੇ ਮੈਂ
ਫਿਰ ਇਹ ਤਾਂ ਭਈ ਉਹ ਮੁੰਡਾ ਵੀ ਦੱਸਦਾ,
ਆ ਮੁੰਡਾ ਹੁਣ ਆਇਆ ਤਾਂ ਸੀ, ਉਹ ਦੱਸ ਕੇ ਗਿਆ
ਜੇਬ 'ਚ ਸੀਗਾ।
ਮੁੰਡਾ ਵੀ ਦੱਸਦਾ ਸੀਗਾ।
ਗਾ, ਕਹਿੰਦਾ ਉੱਥੇ ਤਾਂਸ ਖੇਡਦਾ ਗਾ।
ਅੱਛਾ।
ਫਿਰ ਤੁਸੀਂ ਮਾੜੇ ਮੋਟੀ ਭਈ ਬੜਕ ਰੱਖਿਆ ਕਰੋ, ਫਿਰ ਐ ਤੁਹਾਡਾ ਇਕੱਠ ਨੀ
ਹੂੰ।
ਬਈ ਗੌਰ ਰੱਖੋ ਫਿਰ, ਐਂ ਤਾਂ ਨੀ ਗੱਡੀ ਚੱਲਣੀ
ਇਕੱਠ ਨਹੀਂ ਰਹਿਣਾ,
ਨਾ ਬਾਈ ਨੂੰ ਵੀ ਕਹੋ, ਭਾਰੇ ਨੂੰ ਮਾੜਾ ਜਿਹਾ, ਉਹ ਵੀ ਬੜਕ ਲਊਗਾ ਬਾਹਰੋਂ ਫਿਰ।
ਹੈਗੀ ਗੀ। ਕਹਿਣੇ ਆ ਫਿਰ, ਐਂ ਤਾਂ ਨੀ ਗੱਡੀ ਚੱਲਣੀ ਹੈਗੀ।
ਫਿਰ ਇਕੱਠ ਨਹੀਂ ਰਹਿਣਾ ਤੁਹਾਡੇ ਚ, ਤਿੰਨਾਂ ਭਰਾਵਾਂ ਚ ਫਰਕ ਪੈ ਜੂ।
ਹਾਂ ਹਾਂ, ਨਾ ਆਪਾਂ ਨੂੰ ਹੁਣ ਕੀ ਪਤਾ।
ਨਹੀਂ ਚੱਲਦੀ ਬਈ, ਅਸੀਂ ਤਾਂ ਫਿਰ ਆਪਦਾ ਐਂ ਤਾਂ ਨੀ ਲੋਟ ਆਉਂਦੀ।
ਆਏ ਨਾ ਪੁੱਤ, ਤੂੰ ਬਾ ਫੋਨ ਫਾਨ ਨਾ ਕਰੀ ਕਿਤੇ ਮੁੰਡੇ ਨੂੰ ਭੜਕਾ ਦੇ।
ਫੋਨ ਕੀ ਹੁਣ, ਮੈਂ ਤਾਂ ਹੁਣ ਫੋਨ ਕਰੂੰਗੀ ਫੌਜੀ ਨੂੰ ਫਿਰ, ਹੁਣ ਐਂ ਕਿੰਨਾ ਕੁ ਚਿਰ ਚੱਲੂਗਾ ਤੁਹਾਡਾ?
ਫਿਰ ਉਹ ਬੈਠਾ ਦੇਸਾਂ ਪਰਦੇਸਾਂ ਚ ਉਹ ਬੈਠਾ, ਉੱਤੋਂ ਫੋਨ ਤੂੰ ਕਰ ਦੇ, ਹੋਵੇਂਗੀ ਅੱਡ।
ਅਸੀਂ ਤਾਂ ਅੱਡ ਹੋਵਾਂਗੇ ਮੰਮੀ, ਹੁਣ ਨੀ ਗੱਡੀ ਚੱਲਦੀ। ਨਾ ਨਾ, ਹੁਣ ਨੀ।
ਤੂੰ ਬਾਈ ਨੂੰ ਹੀ ਸੱਦ ਲਾ ਫੋਨ ਕਰਕੇ
ਕਿੰਨੇ ਵਾਰੀ ਤਾਂ ਅਸੀਂ
ਕੋਈ ਨੀ,
ਫਿਰ, ਹੋਰ ਕੀ ਆ।
ਕਹਿ ਤੁਸੀਂ ਤਾਂ ਫਿਰ ਗੌਰ ਹੀ ਨਹੀਂ ਕਰਦੇ ਗੱਲ ਤੇ।
ਫਿਰ ਕੀ ਹੋ ਗਿਆ, ਨਿਆਣਾ ਗੱਲ ਟਕਿਆ ਲਾਂਗੇ।
ਨਿਆਣਾ ਹੁਣ ਤੁਸੀਂ ਤਾਂ ਕਹੀ ਜਾਓਗੇ ਮ- ਨਿਆਣਾ ਮੰਮੀ ਨਿਆਣਾ ਗਾ।
ਇਕੱਠ ਨੂੰ ਹਲਿਆਉਣਾ ਤੁਸੀਂ ਲਾ ਲਾ ਕੇ ਉਂਗਲਾਂ ਇਕੱਠ ਹਲਿਆ ਦੇਣਾ।
ਨਹੀਂ ਨਹੀਂ, ਅਸੀਂ ਤਾਂ ਹੁਣ ਅੱਡ ਹੋਵਾਂਗੇ, ਹੁਣ ਨੀ ਸਾਡੀ ਨਿਭਦੀ ਹੈਗੀ ਗੀ ਫਿਰ ਐਂ।
ਚੱਟ ਕੇ ਆਣਾ ਕਰ ਲਈ ਫਿਰ ਫੋਨ। ਆਏ ਆਏ ਕਰ ਤੂੰ, ਸੰਦੀਪ ਨੂੰ ਫੋਨ ਲਵਾ ਹੁਣ ਤੋਂ ਲਵਾ ਲਾ, ਹੋਰ ਗੱਲ ਕਰਦੇ ਆ ਫਿਰ ਕੀ ਗੱਲ ਹੋਈ ਜਾਂਦੀ ਹੈ ਬਾਹਰ ਦੀ ਬਾਹਰ।
ਤੂੰ ਕਹਿੰਦੀ ਵੀ ਮੈਂ ਸੱਦਦੀ ਆ। ਚੱਲ ਕਹਿ ਦਿੰਨੀ ਆ ਫਿਰ ਮੈਂ ਉਹਨੂੰ।
ਹੋਰ ਗੱਲ ਕਰੋ ਬਈ ਸੱਦ ਕੇ ਮੂੰਹ ਤੇ, ਆਈ ਨਹੀਂ ਗੱਡੀ ਚੱਲਣੀ ਹੈਗੀ ਗੀ ਫਿਰ।
ਬਾਹਰ ਦੀ ਬਾਹਰ ਕੀ ਪਤਾ ਕੀ ਕਰੀ ਜਾਂਦਾ ਗਾ, ਹੁਣ ਮੈਨੂੰ ਕੀ ਪਤਾ ਗਾ, ਮੈਂ ਤਾਂ ਚੱਕ ਕੇ ਪੈਸੇ ਫੜਾ ਦੇਣੀ ਹੈਗੀ।
ਆ ਜਾਓ।
ਔਰ ਕ- ਪਾਤੀ ਦਵਾਈ ਦਵਾਈ ਪੁੱਤ ਜਿਹੜੀ ਪਾਉਣੀ ਸੀਗੀ?
ਦਵਾਈ ਤਾਂ ਬੇਬੇ ਪਾਈ ਦਿੱਤੀ।
ਹਾਂ, ਆ ਗਿਆ।
ਆ ਗਏ ਤੁਸੀਂ?
ਆਹ ਸੰਦੀਪ
ਹਾਂ,
ਕੀ ਕਰਦੇ ਹੋ
ਵੀ
ਆ ਗਿਆ।
ਤੁਸੀਂ?
ਦੇਖ ਲਓ।
ਮੈਂ ਕੀ ਕਰਨਾ, ਮੰਡੀ ਜਾ ਕੇ ਆਇਆ ਮੈਂ ਤਾਂ।
ਆ ਜਾ ਪੁੱਤ, ਰੌਲਾ ਪਈ ਜਾਂਦਾ, ਆ
ਕਿਹੜਾ ਲਾ ਕੇ ਆਏ ਪਤਾ ਲਾ
ਆਇਆ ਬਾਈ।
ਜਾ ਉਰਾ ਬੈਠ।
ਕੇ ਸਾਰੇ ਕਰਨ ਆਉਂਦੇ ਆ।
ਕਿਵੇਂ
ਆ ਜਾ ਗਾਹਾਂ ਆ ਜਾ।
ਕਿੱਥੇ ਫਿਰਦੇ ਹੋ ਤੁਸੀਂ, ਕਿੱਥੇ ਜਾਂਦੇ ਹੋ, ਕਿੱਥੇ ਆਉਂਦੇ ਹੋ?
ਆਏ, ਕਿਵੇਂ ਇਕੱਠੇ ਹੋਏ ਬੈਠੇ ਤੁਸੀਂ?
ਆਜੋ ਆਜੋ ਬਈ, ਬੈਠ ਜੋ, ਤੁਹਾਨੂੰ ਡੀਕੀ ਜਾਂਦੇ ਆ, ਬਹਿ ਜਾਓ।
ਇਕੱਠੇ ਕੀ ਸਵਾਹ ਬੈਠੇ ਆ ਇਕੱਠੇ ਆ। ਹੁਣ ਇਹ ਕੀ ਕਰਨ, ਤੈਨੂੰ ਕਿੱਥੋਂ ਖਵਾਉਣਗੇ ਇਹ ਸਾਰਾ ਦਿਨ?
ਕਿਉਂ ਖਵਾਉਣਾ, ਮੈਂ ਕੀ ਆਖਿਆ ਤੁਹਾਨੂੰ?
ਸਾਂਪ ਸੇ ਉਹ ਨਹੀਂ ਸੀ ਆਉਂਦੀ ਹੈ।
ਅੱਧੇ ਤੋਲੇ ਦੀ ਛਾਪ
ਸਾਹਿਬ ਤੈਨੂੰ ਦੱਸਿਆ ਤਾਂ ਸੀ ਮੈਂ ਡਿੱਗ ਪਈ,
ਹਾਂ ਸਾਨੂੰ,
ਸੀਗੀ ਯਾਰ, ਤੂੰ ਜੂਏ ਚ ਹਾਰ ਗਿਆ ਪਤੰਦਰਾ, ਖੇਡਦਾ ਤਾਂ ਤੂੰ ਜੂਆ ਹੈਗਾ।
ਉਹ ਡਿੱਗ ਪਈ ਸੀ ਬਾਈ, ਡਿੱਗ ਪਈ ਸੀ ਯਾਰ, ਤੁਹਾਨੂੰ ਆਖਿਆ ਤਾਂ ਸੀ ਬਾਈ।
ਹਾਂ ਤੇ ਸਾਫ ਤੈਨੂੰ ਤਾਂ
ਇਹ ਕੌਣ ਕਹਿੰਦਾ ਜੂਆ ਖੇਡਦਾ ਮੈਂ ਯਾਰ?
ਆ ਸਾਨੂੰ ਪਾਲੇ ਦਾ ਮੁੰਡਾ ਦੱਸ ਕੇ ਗਿਆ, ਉਹ ਕੋਲੇ
ਨਾ ਮੈਂ ਕੱਪੜੇ ਧੋਂਦੀ ਤੁਹਾਡੀ ਜੇਬ ਚੋਂ ਤਾਸ਼ ਨਿਕਲਿਆ ਸੀ।
ਹੈ?
ਤੁਹਾਡੇ ਕ੍ਰਿਕਟ ਖੇਡਦੇ ਆ,
ਮੈਂ ਕੱਪੜੇ ਧੋਂਦੀ ਸੀ, ਤੁਹਾਡੀ ਜੇਬ ਚੋਂ ਤਾਸ਼ ਨਿਕਲਿਆ ਸੀਗਾ।
ਉਹ ਤਾਂ ਤਾਂ ਜਵਾਕਾਂ ਨੂੰ ਖੇਡਦਾ ਉੱਥੇ ਜੇਬ ਚ ਪਾ ਲਿਆ
ਤਾਸ਼ ਤੇਰੀ ਜੇਬ ਚੋਂ ਨਿਕਲਿਆ।
ਸਾਡੇ ਪਾਲੇ ਦਾ ਮੁੰਡਾ ਆ ਕੇ ਗਿਆ ਕਰਾਹੇ ਵਾਲੇ
ਯਾਰ ਮੈਂ।
ਸੱਤ ਹਜ਼ਾਰ ਰੁਪਏ ਤੂੰ ਕਹਿੰਦਾ ਡਿੱਗ ਪਿਆ, ਜ- ਬੇਬੇ ਤੋਂ ਲਗਿਆ ਸੀਗਾ, ਉਹ ਵੀ ਤੂੰ ਜੂਏ ਚ ਹਾਰਿਆ।
ਪੈਸਿਆਂ ਨੂੰ।
ਨਹੀਂ ਯਾਰ ਬਾਈ, ਕੌਣ ਕਹਿੰਦਾ? ਤੁਸੀਂ ਵੀ ਮਾਰੀ ਜਾਂਦੇ ਯਾਰ
ਬਈ ਸਾਨੂੰ ਸਾਰਾ ਅਸੀਂ ਪਤਾ ਲੈ ਲਿਆ।
ਵੀ ਗਈ ਹੈ ਤੁਹਾਡੀ ਮੋਬਾਈਲ ਵੀ ਉਧਰ ਗਈ ਆ।
ਅੱਧੇ ਤੋਲੇ ਦੀ ਛਾਪ ਸੀ ਪਤੰਦਰਾ, ਸਾਂਝਾ ਘਰ ਆ ਯਾਰ, ਤੂੰ ਤਾਂ ਉਹ ਵੀ ਡੋਬਤੀ।
ਬਾਣੀਏ ਨੇ ਤਾਂ ਫੋਨ ਕਰਤਾ, ਦੇਸ ਦੇ ਪੈਸੇ ਸਰ
ਆੜਤੀ ਤੋਂ ਤੂੰ ਪੈਸੇ ਫੜ ਫੜ ਤਾਂ
ਮੈਂ ਉਥੇ
ਹੋ ਗਏ।
ਲਿਆ ਲਿਆ ਖਵਾਈ ਜਾਂਦਾ ਗਾ।
ਮਿੱਟੀ ਨਾਲ ਮਿੱਟੀ ਹੋਈ ਜਾਂਦਾ ਯਾਰ, ਤੂੰ ਪਤੰਦਰਾ ਕਸ਼ਰਲੇ ਡੋਲ ਤੇ ਹੋ ਰਿਹਾ।
ਆੜਤੀ ਆਏ ਸੀ, ਦੇਸ ਦੇ ਪੈਸੇ ਹੋਏ ਪਏ, ਕਰਿਆ ਹਿਸਾਬ ਕਿੱਥੋਂ ਦੇਗਾ?
ਉਹ ਦੂਜਾ ਵੱਡਾ ਗਾ, ਉਹ ਵਿਚਾਰਾ ਫੌਜ ਚ ਤੁਰਿਆ ਫਿਰਦਾ ਮੌਜ ਦੇ ਮੂੰਹ ਚ।
ਇਹਨਾਂ ਨੇ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਸਿੱਟੀ ਪਈ ਸੀਗੀ।
ਬਾਈ, ਤੁਹਾਨੂੰ ਵਹਿਮ ਹੋ ਗਿਆ ਯਾਰ, ਮੈਂ ਕੌਣ ਕਹੂੰ
ਵਹਿਮ ਕਿਉਂ ਹੋ ਗਿਆ ਬਈ ਯਾਰ, ਆਏ ਤਾਂ ਗੱਡੀ ਨਹੀਂ ਚੱਲਣੀ।
ਕਿਉਂ ਹੋਇਆ? ਲੋਕ ਤਾਂ ਘਰੇ ਆ ਕੇ ਕਹਿਣ ਲੱਗ ਗਏ ਹੁਣ ਸਾਰਾ ਕੁਝ।
ਬਾਈ, ਤੁਹਾਨੂੰ ਯਾਰ ਉਹੀ ਲੱਗ ਗਿਆ, ਮੈਂ ਤਾਂ ਇਹ ਕੁਝ ਕਰਿਆ
ਉਹ ਮੁੰਡੇ
ਵਹਿਮ ਕੀ ਹੋ ਗਿਆ?
ਨਹੀਂ ਕਦੇ।
ਨੂੰ ਸੱਦ ਲੈਨੇ ਬਾਈ, ਚੱਲ
ਪਤੰਦਰਾ
ਵਧੀਆ ਕੱਟ ਚੱਲੀ ਜਾਂਦਾ
ਨਹੀਂ।
ਤੂੰ ਤਾਂ ਘੱਟ ਹੋਈ ਬਾਈ
ਸੀਗਾ।
ਪਾਲੇ ਦੇ ਮੁੰਡੇ ਨੂੰ ਸੱਦੋ ਮੂੰਹ ਤੇ ਬਈ, ਸਾਰਾ ਕੁਝ ਹੀ ਦੱਸ ਦੂਗਾ
ਨੇ ਘਰ ਨੂੰ। ਛਾਪ ਅੱਜ
ਮੁੰਡੇ ਨੂੰ ਸੱਦ।
ਪਿਆ।
ਕੱਲ ਬਣਦੀ ਨਹੀਂ, ਅੱਸੀ ਪਚਾਸੀ ਹਜ਼ਾਰ ਨੂੰ ਤੋਲਾ ਹੋ ਰਿਹਾ ਭੈਣ ਦੇ।
ਕਰਾ ਹਜ਼ਾਰਾਂ ਦੇ ਰੁਪਏ ਮੈਂ ਦੇ ਕੇ ਤਾਂ ਆਇਆ ਮਾਂ,
ਕਰਾਹੇ ਆ ਤੇ ਰੋਜ਼ ਆਉਂਦੇ ਆ,
ਉਹ ਤਾਂ ਘਰੇ ਆ ਕੇ ਗਿਆਗਾ।
ਇਹਨੂੰ ਮੂੰਹ ਤੇ ਸੱਦ ਲੈਂਦੇ ਆਂਗੇ ਆਪਾਂ ਫਿਰ।
ਕਰਾਹੇ ਆਏ ਤੇ ਰੋਜ਼।
ਮੈਂ ਉਹਦੇ ਪਿਓ ਨੂੰ ਦੇ ਕੇ ਆਇਆ ਸੀ।
ਪਿਆਰ ਉਹ ਤਾਂ ਕਹਿੰਦਾ ਮੈਨੂੰ ਹੁਣ ਭੇਜਿਆ ਕੇ ਤੂੰ
ਉਹ ਕਹਿੰਦਾ ਮੈਨੂੰ ਮੂੰਹ ਤੇ ਸੱਦ
ਉਹਨੂੰ ਪਿਓ
ਹੁਣ ਗਿਆ।
ਲਿਓ, ਕਹਿੰਦਾ ਕਹਿੰਦਾ ਚਾਚਾ ਉੱਥੇ ਗ- ਗ- ਜੂਆ ਖੇਡਦਾ ਹੈਗਾ।
ਨੂੰ ਭੇਜਿਆ ਸੀ ਉਹਦੇ ਨੇ।
ਹੁਣ ਬਹਿ ਗਿਆ ਨੀਵੀਂ ਪਾ ਕੇ, ਪੰਜ ਸੱਤ ਲੱਖ ਰੁਪਇਆ ਆੜਤੀਆਂ ਦਾ ਕਰਤਾ, ਬਹਿ ਗਿਆ ਹੁਣ ਨੀਵੀਂ ਪਾ ਕੇ।
ਆਏ ਨੀ ਬਈ ਗੱਡੀ ਚੱਲਦੀ ਹੈਗੀ ਗੀ ਫਿਰ।
ਆੜਤ ਤੋਂ ਤੂੰ ਪੈਸੇ ਫੜ ਫੜ ਲਾਈ ਜਾਂਦਾ,
ਹੋਵਾਂਗੇ ਹੁਣ, ਸਾਨੂੰ ਤਾਂ ਅੱਡ ਕਰ ਦਿਓ।
ਉਧਰੋਂ ਤੂੰ ਨਸ਼ੇ ਪੱਤੇ ਤੇ ਹੋ
ਅੱਡ ਹੋਵੋਗੇ ਭਾਈ ਤੁਸੀਂ ਫਿਰ ਕਿੱਥੋਂ?
ਸਾਨੂੰ ਥੋੜਾ ਜਿਹਾ ਅੱਡ ਕਰ ਦਿਓ।
ਰਹੇਗਾ, ਉਹ ਵੀ ਬਿੜਕ ਆ ਗਈ ਸਾਡੇ ਕੋਲੇ।
ਬਾਈ ਨੂੰ ਸੱਦ ਤੂੰ, ਫੇਰ ਆਪਾਂ ਕਰਾਂਗੇ ਗੱਲ।
ਆ ਮੈਂ ਫੋਨ ਕਰਦੀ ਆਂਗੀ ਤੇ ਅੱਡ ਹੋਵਾਂਗੇ, ਅਸੀਂ ਨੀ ਬਈ
ਫੋਨ ਕਰ ਉਹਨੂੰ, ਛੁੱਟੀ ਲੈ ਕੇ ਆਊਗਾ ਆਪਦੀ।
ਤੁਸੀਂ ਮੇਰੀ ਬੇਇੱਜ਼ਤੀ ਨਾ ਕਰੋ, ਬ- ਬ- ਗਲਤੀ ਹੈ, ਗਲਤੀ ਹੋ ਗਈ।
ਇਕੱਠੇ ਰਹਿੰਦੇ। ਬੇਇੱਜ਼ਤੀ ਵਾਲਾ ਕੰਮ ਹੀ ਤੂੰ ਇਹੋ ਜਿਹਾ ਕਰੀ ਜਾਂਦਾ ਫਿਰ।
ਗਲਤੀ ਕਿਹੜੀ ਹੈ ਯਾਰ ਪਤੰਦਰਾ, ਤੂੰ ਘਰ ਨੂੰ ਘਾਟੇ ਪਾਉਣ ਵਾਲਾ ਯਾਰ।
ਨਹੀਂ ਬਾਈ, ਮੈਂ ਨਾ, ਤੂੰ ਮੇਰਾ ਛੋਟਾ ਭਾਈ ਹੈ ਦੇਖ, ਤੂੰ ਮੇਰਾ ਛੋਟਾ ਭਾਈ ਹੈ ਦੇਖ ਬਾਈ, ਜਿਹੜਾ ਕੁਝ ਪਹਿਲਾਂ ਹੋ ਗਿਆ ਹੋ ਗਿਆ, ਮੈਂ ਹੁਣ ਨਹੀਂ ਕਰਦਾ ਯਾਰ।
ਸਾਰਾ ਤੂੰ ਪੈਸੇ ਫੜ ਫੜ ਖਾਈ ਜਾਂਦਾ। ਨਹੀਂ ਬਾਈ, ਤੂੰ ਨਹੀਂ
ਕਰਦਾ ਕਿ
ਨਹੀਂ ਬਾਈ ਯਾਰ, ਤੂੰ
ਸੁਧਰਦਾ।
ਨਾ ਬਾਈ
ਹਟਦਾ ਨਹੀਂ ਭਾਈ, ਜਿਹੜੇ ਨੂੰ ਜੂਆ ਖੇਡਣ ਦਾ ਸੁਭਾਅ ਪੈ ਜੇ ਹਟਦਾ ਨਹੀਂ।
ਸੁਧਰਦਾ ਨਹੀਂ ਪਤੰਦਰਾ। ਜੇ ਮੈਂ ਤੈਨੂੰ ਰੋਟੀ ਨੂੰ ਕਹਿਣਾ, ਤੂੰ ਕਹਿੰਦਾ ਮੈਂ ਮੰਡੀ ਜਾਣਾ। ਜੇ ਤੈਨੂੰ ਕਹਿੰਦਾ ਵੀ ਚਾਹ ਫੜਾ, ਮੈਂ ਠੰਡੇ ਠੰਡੇ ਕੰਮ, ਮੈਂ ਸਾਰਾ ਦਿਨ ਧੁੱਪੇ ਮੱਚੀ ਜਾਂਦਾ ਯਾਰ।
ਖੇਤ ਨੀ ਤੂੰ ਕਦੇ ਗਿਆ, ਉਹ ਕੱਲਾ ਲਮਕੀ ਜਾਂਦਾ ਗਾ।
ਬਾਈ, ਮੈਂ ਤਾਂ ਯਾਰ ਲੋਕਾਂ ਨੇ ਨਾ ਕਸਮ ਆ, ਮੈਂ ਤਾਂ ਕਦੇ ਊਂ ਤਾਂਸ ਖੇਡਦਾ,
ਬਈ ਸੁੱਖਿਆ ਤਾਂ ਨਹੀਂ ਹੁਣ ਇਹਨੇ ਇਕੱਲੇ ਨਹੀਂ ਕਰਨਾ।
ਇੱਕ ਫੌਜ 'ਚ ਬੈਠਾ ਮੌਤ ਦੇ ਮੂੰਹ 'ਚ,
ਘਰ ਪੱਟ ਦੇਣਗੇ ਤੇਰਾ ਲੋਕ,
ਮੈਂ ਤਾਂ ਊਂ ਤਾਂਸ ਖੇਡਦਾ ਹੁੰਦਾ ਸੀ, ਮੈਨੂੰ ਉੱਥੇ ਜੂਏ ਚਲਾ ਲਿਆ।
ਮੈਂ ਖੇਤਾਂ 'ਚ ਤੁਰਿਆ ਫਿਰਦਾ।
ਤੇਰਾ ਘਰ ਪੱਟਿਆ ਗਿਆ, ਤੇਰਾ ਘਰ ਪੱਟਤਾ, ਤੈਨੂੰ ਕਰਨਗੇ ਅੱਡ,
ਘਰ ਤਾਂ ਪੱਟਿਆ ਗਿਆ ਬਈ ਆਪਣਾ ਹੁਣ।
ਨਹੀਂ ਬਾਈ, ਤੂੰ ਨਹੀਂ ਸੁਧਰਦਾ।
ਅੱਡ ਕਰਨਗੇ ਹੁਣ ਤੈਨੂੰ, ਬਹਿ ਜੀ
ਬਾਈ ਮੈਂ ਗਲਤੀ ਮੰਨਦਾ,
ਅੱਡ ਹੀ ਹੋ ਜਾ।
ਅੱਡ ਅੱਡ ਹੋ ਕੇ।
ਆਪਣਾ ਘਰ ਰਹਿ ਜੂ ਬਾਈ, ਗਲਤੀ ਮੰਨਦਾ
ਜੇ ਅੱਡ ਕਰਤਾ ਤਾਂ ਇੱਥੋਂ ਕਬੀਲਦਾਰੀ ਨਹੀਂ ਤੁਰਨੀ।
ਨਹੀਂ ਨਹੀਂ ਬਾਈ, ਨਹੀਂ ਯਾਰ ਬਾਈ।
ਮੈਂ, ਗਲਤੀ ਮੰਨਦਾ ਨਾ ਬਾਈ ਯਾਰ, ਕਿਵੇਂ ਮਰਜ਼ੀ ਕਰ, ਗਲਤੀ
ਗਲਤੀ ਕੀ
ਉਹ ਫੌਜੀ ਤੋਂ
ਮੰਨਦਾ
ਮੰਨ ਲੈਣਾ ਯਾਰ,
ਮੈਂ ਲਈ ਜਾਂਦੀ ਸੀ ਪੈਸੇ, ਤੁਹਾਨੂੰ ਖਵਾਈ ਜਾਂਦੀ ਸੀਗੀ, ਤੇ ਫੌਜੀ ਵੀ ਮੈਥੋਂ ਹਿਸਾਬ ਕਿਤਾਬ ਮੰਗੂ, ਮੈਂ ਤੁਹਾਨੂੰ ਕਿੱਥੋਂ
ਉਹ ਤਾਂ ਮੰਗੂਗਾ ਹੀ ਹੁਣ
ਉਹ ਤਾਂ ਮੰਗੂਗਾ ਬਈ।
ਹੈ ਕਿਆ ਰੋਜ਼ ਕਹਿੰਦੀ ਪਾ ਦੇ ਮੇਰੇ ਖਾਤੇ 'ਚ, ਪਾ ਦੇ ਮੇਰੇ ਖਾਤੇ 'ਚ, ਮੈਂ ਹੁਣ ਕਿੱਥੋਂ ਦਊਂ ਹਿਸਾਬ
ਬਈ, ਉਹ ਤਾਂ ਮੰਗ।
ਜਦੋਂ ਤੂੰ ਆਉਣਾ ਹੌਲੀ ਕਿਤੇ ਬੇਬੇ ਨੂੰ ਕਹਿਣਾ, ਬੇਬੇ ਇੰਨੇ ਕੁ ਪੈਸੇ ਦੇਈ ਕਰਾਂ।
ਕਿਤਾਬ?
ਬਾਈ।
ਅਸਲ ਤਾਂ ਮੰਮੀ ਨੇ ਜੜ ਕੱਢੀ ਹੈ ਬਾਈ ਤੇਰੀ।
ਮੈਨੂੰ ਲੱਤ ਬਾਹਲੀ ਭੈੜੀ ਲੱਗ ਗਈ ਸੀ ਬਾਈ। ਮੈਂ ਹੁਣ ਨਾ ਕਸਮ ਵਾਲੀ ਗੱਲ ਆ, ਮੈਨੂੰ ਸਹੁੰ ਪਾ ਦੇ, ਮੈਂ ਨਹੀਂ ਤੂੰ ਮੁੜ ਕੇ ਬਾਹਰ ਜਾਂਦਾ, ਤੇਰੇ ਨਾਲ ਕੰਮ ਕਰਾ ਲਿਆ ਕਰੋ, ਆਪਾਂ ਘਰ ਦੀ ਕਬੀਲਦਾਰੀ ਨਹੀਂ
ਨਾ ਨਾ, ਅਸਲ ਇਹਨਾਂ ਨੇ ਜੜ ਕੱਢੀ ਹੈ।
ਤੇ ਨਸ਼ੇ ਪੱਤੇ ਤੋਂ ਵੀ ਦੂਰ ਰਹਿ।
ਖਰਾਬ। ਨਹੀਂ ਬਾਈ, ਨਸ਼ਾ ਵੀ ਨਹੀਂ ਕਰਦਾ, ਕੁਛ ਨਹੀਂ ਕਰਦਾ।
ਨਹੀਂ ਨਹੀਂ, ਅਸੀਂ ਤਾਂ ਅੱਡ ਹੀ ਹੋਵਾਂਗੇ ਬਾਈ, ਅਸੀਂ ਨੀ ਨਾਲ ਰਹਿੰਦੇ।
ਹੁਣ ਬਾਈ ਯਾਰ ਐਂ ਤਾਂ ਲੋਟ ਨਹੀਂ ਆਉਣਾ, ਤੈਨੂੰ ਪਤਾ ਬੁੜੀਆਂ ਚੀਜੀ ਕਰਦੀਆਂ, ਜਿਹੜਾ ਆਪਣਾ ਭਰਾਵਾਂ ਦਾ ਨਹੀਂ ਫਰਕ ਪੈਂਦਾ।
ਮੈਂ ਤਾਂ ਵਾਧੂ ਮਿੰਟਾਂ ਕਰ ਲੀਆਂ, ਰੋਜ਼ ਮਿੰਟਾਂ ਕਰੀ ਜਾਂਦੀ ਭਾਈ ਗਾ।
ਬਈ ਗਲਤੀ ਹੋ ਗਈ ਯਾਰ, ਬਹੁਤ ਵੱਡੀ ਗਲਤੀ ਹੋ ਗਈ ਬਈ ਯਾਰ, ਪੈਸਾ ਬਹੁਤ ਖਰਾਬ ਹੋ ਰਿਹਾ।
ਪਤੰਦਰਾ ਯਾਰ ਅਸੀਂ ਖੇਤਾਂ 'ਚ ਦੁਪਹਿਰੇ ਉੱਥੇ ਕੰਮ ਕਰਦੇ ਆ, ਕਿੱਥੇ ਤੜਕੇ ਦੋ ਘੰਟੇ 'ਚ ਬੰਦਾ ਕੰਮ ਕਰ ਦਿੰਦਾ।
ਨਹੀਂ ਬਈ, ਗੱਲ ਬੰਦੇ ਤੋਂ ਗਲਤੀ।
ਇਹ ਤਾਂ ਰੋਗੀ ਹੋ ਗਿਆ ਜਵਾਕ ਹੈ, ਸਾਰਾ ਦਿਨ ਕੰਮ ਕਰਕੇ
ਮੈਂ ਸਾਰੇ ਦਿਨਾਂ ਦਾ ਮੈਂ ਤਾਂ ਬੋਝਲ ਹੋ ਰਿਹਾ ਪਤੰਦਰਾ ਯਾਰ।
ਬਾਈ ਮੇਰੀ ਗੱਲ, ਇਹੋ ਜਿਹੇ ਭਰਾ ਨਹੀਂ ਮਿਲਦੇ ਬਈ, ਮੈਨੂੰ ਤੁਹਾਡੇ ਵਰਗੇ
ਐਡਾ ਰੋਗੀ ਬਣ ਗਿਆ, ਇਹਦਾ ਸਰੀਰ ਤਾਂ ਇਹ ਹੋਇਆ।
ਕੱਲੇ ਤਾਂ ਹੁੰਦਾ ਢੂਹੀ ਮੇਰੀ ਦੁਖਦੀ ਆ ਪਤੰਦਰਾ, ਦਵਾਈ ਲੈਣ ਮੈਂ ਨਹੀਂ ਗਿਆ।
ਭਰਾ ਮਿਲੇ ਆ ਨਾ। ਚੱਲ ਬਈ, ਮੈਂ ਗਲਤੀ ਮੰਨਦਾ ਬਈ ਯਾਰ।
ਕੀ ਪੰਜ ਸੱਤ ਸੌ ਦੀ ਦਵਾਈ ਆਊਗੀ, ਮੈਂ ਤਾਂ ਉਹ ਵੀ ਨਹੀਂ ਲੈਂਦਾ ਵੀ ਚੱਲ ਯਾਰ ਇਧਰੋਂ ਆਏ ਹੋ ਜੇ, ਇਧਰੋਂ ਆਏ ਹੋ ਜੇ।
ਦਵਾਈ ਕੀ ਲਿਆਈਏ ਕਹਾ ਜੇ ਲੈਣਗੇ ਤਾਂ ਆੜਤੀ ਦੇ।
ਤੂੰ ਪਤੰਦਰਾ ਹਜ਼ਾਰਾਂ ਦੇ ਹਜ਼ਾਰ ਡਾਉਣ ਲੱਗ ਗਿਆ। ਫਿਰ ਰੋਜ਼ ਕਹਿੰਦੀ ਤੂੰ ਦਵਾਈ ਲਿਆ, ਪਰ ਦਵਾਈ ਲੈ ਢੂਹੀ ਦੀ। ਮੈਂ ਕਹਿੰਦਾ ਕੋਈ ਨਹੀਂ ਮਾਤਾ ਜਾਵਾਂਗੇ, ਢੂਹੀ ਦੀ ਦਵਾਈ ਵੀ ਨਹੀਂ ਲੈਣ ਗਿਆ ਮੈਂ ਤਾਂ।
ਚੱਲ ਬਈ ਯਾਰ, ਹੁਣ ਬਈ ਆਪਣੇ ਘਰ ਦੀ ਕਬੀਲਦਾਰੀ ਦੇਖਣਾ, ਘਰ ਦਾ ਇਕੱਠ ਰਹਿ ਜਾਓ। ਮੈਂ ਨਹੀਂ ਗਲਤੀ ਕਰਦਾ ਯਾਰ, ਮੈਨੂੰ ਸਹੁੰ ਪਾ ਦਿਓ। ਐਦੋਂ ਮੁੜ ਕੇ ਮੈਂ ਛੱਡੀ ਕਬੀਲਦਾਰੀ, ਠੀਕ ਹੈ? ਪੈਸਾ ਟਕਾ ਸਾਰਾ ਤੁਸੀਂ ਆਪੇ ਸਾਂਭੋ, ਮੈਂ ਨਹੀਂ ਕਰਦਾ।
ਬਾਈ
ਭਾਈ ਫੌਜੀ ਨਾਲ ਸਲਾਹ ਕਰਕੇ ਅਗਾ ਕਰਾ ਰੱਖਾਂਗੇ ਇਕੱਠ।
ਦੇਖ ਬਈ ਛੋਟੇ, ਬੇਬੇ ਜਾਊਗੀ ਆੜਤੀਏ ਕੋਲੇ,
ਵੇਖ ਮੇਰੇ ਬੰਨੇ ਹੱਥ, ਫੌਜੀ ਨੂੰ ਫੋਨ ਕਰ।
ਠੀਕ ਹੈ,
ਨਾ ਤੂੰ ਜਾਣਾ ਤੇ ਨਾ ਜਾਣਾ ਮੈਂ।
ਠੀਕ ਹੈ,
ਬੇਬੇ ਦਾ ਹੱਥ ਕਬੀਲਦਾਰੀ ਫੜਾ, ਫੇਰ ਇਕੱਠ ਰਹਿ ਸਕਦਾ।
ਠੀਕ ਹੈ, ਠੀਕ ਹੈ। ਨਹੀਂ, ਮੈਂ ਤਾਂ ਯਾਰ ਤੁਹਾਨੂੰ ਜਦੋਂ ਐਦੋਂ ਮੁੜ ਕੇ ਰੁਪਈਆ ਨਹੀਂ ਮੰਗਦਾ, ਜਿੱਥੇ ਕੋਈ ਆਪਦਾ ਆਪੇ ਲਾ ਲੈ।
ਤੇ ਬੇਬੇ ਤੂੰ ਪੰਜੀ ਨਹੀਂ ਦੇਣੀ ਇਹਨੂੰ ਛੋਟੇ ਨੂੰ।
ਮੈਂ ਤਾਂ ਕੋਈ ਪੰਜੀ ਨਹੀਂ, ਮੈਂ ਤਾਂ ਪਹਿਲ ਜਿਹੜੀ ਗਲਤੀ ਹੋ ਗਈ।
ਤੇਰੇ ਸਾਹਮਣੇ ਮੈਂ ਦਵਾਈ ਲੈਣ ਨਹੀਂ ਗਿਆ, ਹਜ਼ਾਰ ਰੁਪਏ ਲੱਗਦਾ ਨਹੀਂ ਦਵਾਈ ਦਾ।
ਦਵਾਈ ਤਾਂ ਮੈਂ ਤੈਨੂੰ ਕਹੇ ਸਰਲੇ ਤਾਂ ਡਾਈ ਨਹੀਂ।
ਇਹਨੇ ਗੁਰਸ਼ਰਲੇ ਡਾਤੇ, ਅੱਧੇ ਤੋਲੇ ਦੀ ਛਾਪ ਸੀਗੀ ਉਹ ਗਵਾਤੀ,
ਆ ਜਿਹੜਾ ਸਾਰਾ ਹੁਣ ਦੀ ਕਣਕ ਆ ਜਿਹੜੀ ਸਾਰੀ ਇਹਦੇ ਖਰਚੇ 'ਚ ਜਾਊਗੀ।
ਉਹ ਤਾਂ ਜਾਊਗੀ।
ਬਾਈ ਮੈਨੂੰ ਨਾ ਯਾਰ ਆਂਢੀਆਂ ਗੁਆਂਢੀਆਂ ਨੇ ਤੈਨੂੰ ਪਤਾ ਇਕੱਠ ਜਰਿਆ ਨਹੀਂ ਗਿਆ ਬਾਈ, ਉਂਗਲਾਂ ਤੇ ਲਾ ਲਿਆ।
ਘਰ ਪੱਟ ਕੇ ਧਰਤਾ,
ਉਂਗਲਾਂ ਦੇ ਬਾਈ ਯਾਰ ਲੋਕ ਤਾਂ ਤੈਨੂੰ ਪਤਾ ਸ਼ਰੀਕ ਤੇ ਸ਼ਰੀਕ ਕੌਣ ਰਾਜੀ ਹੁੰਦਾ ਹੈ?
ਬੈਠਣ ਤਾਂ ਦਿੰਦੇ ਨੀ। ਹਾਂ ਸਰ,
ਬਾਈ ਮੈਨੂੰ ਗਲਤੀ ਹੋ ਗਈ, ਉਂਗਲਾਂ ਤੇ ਬਾਹਲਾ ਵੱਡਾ ਲੱਗ ਗਿਆ ਮੈਂ ਯਾਰ। ਮੈਨੂੰ ਤਾਂ ਕਹਿੰਦੇ ਤੂੰ ਜਿੱਤ ਜਾਏਗਾ, ਐ ਹੋ ਜਾਏਗਾ, ਤੂੰ ਤਾਂ ਦੋ ਦਿਨਾਂ 'ਚ ਹੀ ਐ ਬਣ ਜਾਏਗਾ।
ਨਹੀਂ ਨਹੀਂ ਬਾਈ,
ਘਰ ਪੱਟ ਕੇ ਧਰਤਾ ਤਾ ਤਾਂ।
ਐ ਕਰ ਕਰਕੇ ਮੈਨੂੰ ਤਾਂ ਬ- ਮੈਂ ਤਾਂ ਜਿਹੜੇ ਪਹਿਲਾਂ ਵਾਲੇ ਗਏ ਸੀ ਮੈਂ ਉਹ ਪੂਰੇ ਕਰਨੇ ਮਾਰੇ ਹੋਰ ਜਾਂਦੇ ਹੋਰ ਜਾਂਦੇ।
ਆਏ ਕਰੋ ਹੁਣ ਤੁਸੀਂ ਫੌਜੀ ਨਾਲ ਰਾਏ ਕਰ ਲਓ, ਫੋਨ ਕਰ
ਕਰਤੇ ਪੂਰੇ ਤਾਂ ਹੁਣ ਹੋ ਗਏ ਬਸ।
ਜਿਹੜੇ ਨਾ ਜਿਹੜੇ ਮੈਂ ਹਾਰ ਜਾਂਦਾ, ਮੈਨੂੰ ਐ ਸੀ ਮੈਂ ਉਹ ਦੂਜੇ ਦਿਨ ਪੂਰੇ ਕਰ ਲਿਆਉਂ, ਉਹ ਫੇਰ ਹੋਰ ਹੋਰ
ਲਓ ਫੌਜੀ ਨੂੰ।
ਉਹ ਬੇਬੇ ਨੂੰ ਦੁੱਧ ਹੀ ਪੈਸੇ ਦੇ ਕੇ ਗਿਆ, ਤੂੰ ਉਹਦੀ ਲੈ ਗਿਆ, ਮੈਂ ਕਰਾਹਲ ਦੇ ਦੇ ਕੇ ਆਉਣਾ, ਉਹ ਪਾਲੇ ਦੇ ਪੈਸੇ ਨਹੀਂ ਦਿੱਤੇ ਹਜੇ।
ਹਾਰ ਜਾਂਦਾ। ਉਹ ਬਾਈ ਉਹਦੇ ਗੱਲ ਉਹਦੇ ਗੱਲ ਐ ਬਣੀ, ਤੁਰੇ ਜਾਂਦੇ ਮੈਂ ਪਹਿਲਾਂ ਅੱਠ ਹਜ਼ਾਰ ਜਿਹੜਾ ਹਾਰਿਆ ਸੀਗਾ, ਮੈਨੂੰ ਉਹ ਦੂਜਾ ਬੰਦਾ ਕਹਿੰਦਾ ਜਿਹਦੇ ਕੋਲ ਪੈਂਤੀ ਸੌ ਹੈਗਾ ਆਪਾਂ ਦੂਜੇ ਵੀ ਬਣਾ ਕੇ ਲਿਆਵਾਂਗੇ, ਉਹ ਪੈਂਤੀ ਸੌ ਵੀ ਗਿਆ ਬਾਈ।
ਹੂੰ
ਬਈ ਇਹ ਕੰਮ 'ਚ ਇਹ ਕੰਮ 'ਚ ਤੁਹਾਨੂੰ ਪਤਾ ਹੀ ਆ ਬਈ ਕਿੱਥੇ
ਉਹ ਤਾਂ ਜਾਊਗਾ ਬਈ, ਜੂਏ ਵਾਲਾ ਬੰਦਾ
ਜੋ ਇਹ
ਕਿਹਦੇ ਕੋਲੇ ਆ
ਕਾਮਯਾਬ ਨਹੀਂ ਹੁੰਦਾ ਕਦੇ,
ਆ ਲੋਕਾਂ ਤੇ ਘਰ ਵਧੀਆ ਗਾ।
ਰਸਿਆ ਨਾ।
ਜੂਏ ਵਾਲਿਆਂ ਦੇ ਘਰ ਪੱਟੇ ਜਾਂਦੇ ਆ।
ਇਹ ਕੰਮ 'ਚ ਬਈ ਕਿਸੇ ਦਾ ਨਹੀਂ ਪੂਰਾ ਆਇਆ। ਦੇਖੋ ਨਾ, ਆਪਾਂ ਇਦੋਂ ਮੁੜ ਕੇ ਗਲਤੀ ਨਹੀਂ ਕਰਦੇ ਬਈ, ਤੁਹਾਡੇ ਮੂਹਰੇ ਨੀਵੇਂ ਆਂਗੇ।
ਹੁਣ ਆਪਾਂ ਨੂੰ ਭਰਾਵਾਂ ਚੱਲ ਫਰਕ ਨਹੀਂ ਪੈਂਦਾ, ਆਪਾਂ ਇਕੱਠ ਵੀ ਰੱਖ ਲਗੇ। ਗੱਲ ਕਰ ਤੈਨੂੰ ਪਤਾ ਬੁੜੀਆਂ ਦਾ ਔਖਾ ਹੋ ਜਾਂਦਾ।
ਹਾਂ, ਨਹੀਂ ਬਈ, ਮੈਂ ਸਾਰਿਆਂ ਤੋਂ ਗਲਤੀ ਮੰਨਦਾ, ਭਾਬੀ ਹੋਰਾਂ ਤੋਂ ਵੀ। ਇਦੋਂ ਮੁੜ ਕੇ ਨਹੀਂ ਕਰਦਾ। ਤੁਹਾਡੇ ਹੱਥ ਕਬੀਲਦਾਰੀ ਹੈ, ਜਿਵੇਂ ਤੁਹਾਨੂੰ ਠੀਕ ਲੱਗੇ ਤੁਸੀਂ ਉਵੇਂ ਕਰ।
ਇੱਕ ਬਾਈ ਜਿੱਥੇ ਪੈਸੇ ਦਿਆ ਕਰੇਗਾ ਸਾਰਾ ਹਿਸਾਬ
ਬਾ ਬੇਬੇ ਦੇ ਹੱਥ ਕਬੀਲਦਾਰੀ ਦੇਵਾਂਗੇ ਬਈ,
ਤੁਸੀਂ ਐ ਕਰੋ,
ਕਿਤਾਬ ਦਿਆ, ਸਾਰਾ
ਹਾਂ ਬਈ, ਹਿਸਾਬ ਕਿਤਾਬ ਦੇ ਦੇ ਸਾਰਾ।
ਪੈਸੇ ਦਾ ਕਾਪੀ
ਹਿਸਾਬ ਕਿਤਾਬ ਦਿਆ।
ਜਦੋਂ ਕਿਤੇ ਵੀ ਜਾਣਾ ਪੈਸਾ
ਲਾ ਲਓ,
ਹਾਂ,
ਫੜਦਾ ਬੇਬੇ ਤੋਂ ਬਈ ਪੰਜੀ ਪੰਜੀ ਦਾ ਹਿਸਾਬ ਲਿਆ ਕਰਾਂਗੇ।
ਠੀਕ ਹੈ ਜੀ।
ਨਹੀਂ ਕਾਪੀ ਲਾਓ ਆਪਦੀ।
ਮੈਂ ਇੱਥੋਂ ਵੀ ਤੂੰ ਹਿਸਾਬ ਲਈ ਤੇ ਇੱਥੋਂ ਵੀ ਮੈਂ ਹਿਸਾਬ ਲਊਂਗਾ।
ਇੱਕ ਤਾਂ ਜੰਗਲਾਂ ਦੀਆਂ ਡਿਊਟੀਆਂ, ਇੱਕ ਘਰ ਦੇ ਫਿਕਰ, ਇਹ ਲੈ ਕੇ ਬਹਿ ਗਏ। ਆਹ ਫੋਨ ਕਿਹਦਾ ਆ ਗਿਆ? ਇੱਕ ਮਿੰਟ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ।
ਤੁਸੀਂ ਕਦੋਂ ਆਉਂਗੇ ਛੁੱਟੀ?
ਹਜੇ ਤਾਂ ਦੋ ਮਹੀਨੇ ਮਿਲਦੀ ਨਹੀਂ।
ਆਏਂ ਆਂਦੀ ਸੀ ਮੈਂ ਕਿਹਾ ਤੁਸੀਂ ਛੇਤੀ ਆ ਜਾਂਦੇ ਛੁੱਟੀ, ਘਰ ਦਾ ਨਾ ਮਾਹੌਲ ਬੜਾ ਖਰਾਬ ਹੋ ਰਿਹਾ ਹੈਗਾ।
ਅੱਛਾ, ਕਿ ਕੀ ਗੱਲ ਹੋ ਗਈ?
ਉਹ ਬਾਈ ਸੰਦੀਪ ਤਾਂ ਜੂਆ ਜਾ ਖੇਡਣ ਲੱਗ ਗਿਆ, ਇਕੱਲਾ ਬਾਈ ਭੌਰਾ ਕੰਮ ਕਰਦਾ ਗਾ, ਉਹ ਤਾਂ ਡੱਕਾ ਤੋੜਦਾ ਨਹੀਂ ਫਿਰ ਹੁਣ।
ਉਹ ਤੁਹਾਡਾ ਭਲਾ ਹੋਵੇ।
ਚੱਲ ਠੀਕ ਆ, ਤੁਸੀਂ ਛੇਤੀ ਆ ਜਿਓ ਛੁੱਟੀ।
ਚੱਲ ਮੈਂ ਕਰਦਾ ਸਾਹਿਬ ਨਾਲ ਗੱਲ ਫਿਰ।
ਠੀਕ।
ਠੀਕ।
ਉਹ ਕਬੀਲਦਾਰੀ ਵੀ ਸੰਭਾਤੀ, ਇਕੱਠ ਨਹੀਂ ਰੱਖਣਾ ਆਉਂਦਾ ਇਹਨਾਂ ਨੂੰ। ਚੱਲ ਦੇਖਦੇ ਆ ਭਰਾਵਾ ਫਿਰ, ਮਾਹੌਲ ਤਾਂ ਖਰਾਬ ਹੋ ਗਿਆ ਘਰ ਦਾ, ਡਿਊਟੀ ਵੀ ਜ਼ਰੂਰੀ ਹੈ। ਛੁੱਟੀ ਕੀ ਪਤਾ ਸਾਹਿਬ ਦੇਊ ਕਿ ਦਿੰਦਾ ਨਹੀਂ। ਚੱਲ ਕਰਦੇ ਆ ਗੱਲ ਸਾਹਿਬ ਨਾਲ, ਅੱਜ ਡਿਊਟੀ ਖਤਮ ਹੋਣ ਦੇ। ਹਾਂ ਵੀ ਭੌਰਾ ਸਿੰਘ, ਕੀ ਗੱਲ ਹੋ ਗਈ?
ਆ ਸੰਦੀਪ ਨੂੰ ਪੁੱਛ ਬਈ ਯਾਰ।
ਕਿਉਂ ਵੀ ਸੰਦੀਪ ਸਿੰਘ?
ਬਈ ਮੈਥੋਂ ਗਲਤੀ ਹੋ ਗਈ ਯਾਰ।
ਤੈਨੂੰ ਚੌਧਰੀ ਬਣਾਤਾ ਕਰਦਾ?
ਗਲਤੀ ਹੋ ਗਈ ਬਾਈ, ਵੱਡਾ ਤੂੰ ਕੁਝ ਹੀ ਕਹਿ ਲੈ ਬਾਈ।
ਮੈਂ ਉੱਥੇ ਡਿਊਟੀ ਤੇ ਅਹ, ਰਹਾ ਕਿ ਤੁਹਾਡੇ ਘਰ ਦਾ ਸੰਭਾਲਾਂ?
ਬਾਈ ਦਿਮਾਗ ਫਿਰ ਗਿਆ ਸੀ ਯਾਰ, ਉਂਗਲਾਂ ਚ ਆ ਗਏ ਲੋਕਾਂ ਦੀਆਂ ਚ।
ਉਂਗਲਾਂ 'ਚ ਤੁਸੀਂ ਤਾਂ ਹੈ ਗੁਰਸ਼ਰ ਲੜਾਈ ਚਲੋ, ਉੱਥੇ ਮੈਂ ਧੱਕੇ ਖਾਈ ਜਾਊਂਗਾ।
ਘਰੇ ਕਹਿੰਦਾ ਛਾਪ ਡਿੱਗ ਪਈ, ਅੱਧੇ ਤੋਲੇ ਹੀ ਛਾਪ ਸੀਗੀ, ਉਹ ਵੇਚ ਕੇ ਚਲੋ ਬਈ ਜੂਆ ਖੇਡ ਲਿਆ।
ਤੁਹਾਨੂੰ ਉੱਥੇ ਗੋਲੀ ਦੇ ਨੇੜੇ ਕਰਕੇ ਨਾ ਤੁਹਾਨੂੰ ਫੇਰ ਪਤਾ ਲੱਗੂ ਛਾਪ ਕਿਵੇਂ ਬਣਦੀ ਹੈ।
ਕਰਾਹੇ ਵਾਲੇ ਪੈਸੇ ਉਹਨਾਂ ਸ਼ੋਰ ਘਰੇ ਆਇਆ ਖੜਾ ਲੈਣ, ਇਹਨੂੰ ਫੜਾਇਆ ਸੀ ਸ਼ੇਰ ਨੂੰ, ਇਹ ਜੂਆ ਖੇਡ ਗਿਆ।
ਕਿੱਥੇ ਤੇ ਤੈਨੂੰ ਕਬੀਲਦਾਰੀ ਫੜਾਈ ਸੀ?
ਨਸ਼ਾ ਤੇ ਇਹ ਲੱਗ ਗਿਆ।
ਬਾਈ ਗਲਤੀ ਤਾਂ ਹੋਈ ਜਾਂਦੀ ਹੈ, ਬੰਦੇ ਤੋਂ ਗਲਤੀ ਹੁੰਦੀ ਹੈ ਬਾਈ ਯਾਰ।
ਇੰਨੀਆਂ ਗਲਤੀਆਂ ਕਰਦੇ ਹੁੰਦੇ ਆ।
ਜੇ ਪੁੱਤ ਇਕੱਠ ਰੱਖਣਾ ਹੈ,
ਮਨੀਸ਼ ਸੇਠ ਨੇ ਦੱਸਿਆ, ਕਹਿੰਦਾ ਬਈ ਸੇਠਾਂ ਦੇ ਡੱਬਿਆਂ ਨਾਲ ਜਾਂਦਾ, ਕਹਿੰਦਾ ਇਕੱਠੇ ਹੋ ਮੁੰਡੇ ਹੋ ਗਏ ਪੀਂਦੇ ਕਰਦੇ ਨਸ਼ਾ।
ਕੀ ਸੁਣਦਾ ਭਾਈ ਮੈਂ? ਐ ਗੱਡੀ ਨਹੀਂ ਚੱਲਣੀ। ਜੇ ਇਕੱਠ ਰੱਖਣਾ ਹੈ, ਤਾਂ ਬੰਦਿਆਂ ਵਾਂਗੂ ਕੰਮ ਕਰੋ।
ਬਾਈ ਮੈਂ ਤਾਂ ਕਬੀਲਦਾਰੀ ਸੰਭਾਤੀ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ। ਮੈਂ ਤਾਂ ਇਕੱਠ ਤੁਹਾਡੇ ਭਰਾਵਾਂ ਦਾ ਪਿਆਰ ਨਾਲ ਬਾਈ ਅੱਡ ਨਹੀਂ ਹੋ ਸਕਦਾ।
ਕਿਹਨੂੰ ਸਵਾਤੀ?
ਤੂੰ ਸੋਨੂੰ ਆ ਬਾਈ, ਆਪਾਂ ਮਾਤਾ ਨੂੰ ਫੜਾਤਾ ਸਾਰਾ ਕੁਝ।
ਕਬੀਲਦਾਰ ਤਾਂ ਹੁਣ ਕਾਇ ਦਿਨਾਂ ਦੀ ਫੜ ਰੱਖੀ ਹੈ, ਕੁਛ ਨਹੀਂ ਦਿੱਤਾ ਇਹਨੂੰ। ਜੇ ਰੱਖਣਾ ਇਕੱਠ ਆ।
ਕਿਹਾ ਬੇਬੇ ਨੂੰ, ਮੈਂ ਕਿਹਾ ਪੰਜੀ ਦੇਣੀ ਨਹੀਂ, ਦੇਵਾਂਗੇ ਤਾਂ ਬਈ ਹਿਸਾਬ ਲਾਵਾਂਗੇ।
ਜੇ ਮੈਂ ਡੇਗ ਲਿਆ ਨਾ ਤੈਨੂੰ, ਸਾਰੇ ਪਿੰਡ 'ਚ ਬੇਇੱਜ਼ਤੀ ਹੋਈ ਤੇਰੀ।
ਬਈ ਵੱਡਾ ਭਾਈ ਆ ਯਾਰ, ਤੂੰ ਕੁਛ ਹੀ ਕਰ ਲੈ ਬਈ ਯਾਰ।
ਲੋਕ ਪਤਾ ਲੋਕ ਪਤਾ ਕੀ ਆਖਣਗੇ ਵੀ ਫੌਜੀ ਨੇ ਸਿੱਟ ਲਿਆ ਆ ਕੇ।
ਚੱਲ ਭੋਲੇ ਤੂੰ ਹੁਣ ਆਇਆਗਾ, ਤੂੰ ਮਹੀਨੇ ਦੀ ਛੁੱਟੀ ਆ ਕੇ ਤਾਂ ਆਖਣਗੇ ਤੂੰ ਮਹੀਨੇ ਛੁੱਟੀ ਆਇਆ।
ਕਦੇ ਬਈ ਚਾਹ ਨਹੀਂ ਫੜਾ ਕੇ ਆਇਆ, ਕਦੇ ਰੋਟੀ ਨੀ ਲੈ ਕੇ ਗਿਆ।
ਇਹ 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 ਮੈਂ ਕੀ ਸੁਣੀ ਜਾਂਦਾ ਇਹ ਗੱਲਾਂ?
ਗਲਤੀਆਂ ਹੋਈਆਂ ਬਈ।
ਪਿੰਡ 'ਚ ਮੈਂ ਜਾ ਕੇ ਕੀ ਮੂੰਹ ਦਿਖਾਊਂਗਾ?
ਗੱਲ ਤਾਂ ਸੁਣ ਪੁੱਤ ਮੇਰੀ, ਤੂੰ ਤੂੰ ਮਹੀਨਾ ਇੱਥੇ ਹੀ ਰਹੇਗਾ, ਛੁੱਟੀ ਤੈਨੂੰ ਮਹੀਨੇ ਦੀ ਮਿਲ ਗਈ।
ਹੁਣ ਤਾਂ ਮਹੀਨੇ ਦੀ ਮਿਲ ਗਈ ਮਾਂ।
ਮਹੀਨਾ ਤੂੰ ਆਪਦੇ ਕੋਲ ਹੀ ਰੱਖ ਕਬੀਲਦਾਰੀ, ਮੈਨੂੰ ਵੀ ਨਾ ਫੜਾ, ਨਾ ਆਪਾਂ ਨੂੰ ਇਹਦਾ ਪਤਾ ਲੱਗ ਜੂ।
ਇੱਕ ਮਹੀਨੇ 'ਚ ਮੈਂ ਕਬੀਲਦਾਰੀ ਦੇ ਕੀ ਕਰ ਦੂੰਗਾ?
ਫੇਰ ਮੈਨੂੰ ਫੜਾ ਜੀ।
ਅੱਛਾ, ਮੈਂ ਐਂ ਕਰੀ ਜਾਊਂਗਾ ਇੱਥੇ?
ਕੋਈ ਨੀ ਕੋਈ ਨੀ, ਸ਼ਾਂਤੀ ਰੱਖੋ, ਇਕੱਠ ਰੱਖੋ ਤੁਸੀਂ।
ਜਦੋਂ ਰਿਟਾਇਰ ਹੋ ਗਿਆ ਮੈਂ ਉਦੋਂ ਬਾਅਦ ਦੇਖੂੰਗਾ।
ਹਾਂ, ਤੂੰ ਉਦੋਂ ਬਾਅਦ ਆਪਦੇ ਕੋਲ ਰੱਖ ਲਈ, ਸਾਨੂੰ ਵੀ
ਜੇ ਤਾਂ ਬੰਦਿਆਂ ਨੂੰ ਕਬੀਲਦਾਰੀ ਸਾਹਮਣੇ ਐਵੇਂ ਜਿਵੇਂ ਚਲਾਈ ਚੱਲੋ।
ਦੇਖ ਛੋਟੇ ਭਾਈ, ਤੇਰਾ ਹੁਣ ਤੈਨੂੰ ਮਾਫ ਕਰਤਾ।
ਮੌਕਾ ਦਿਓ ਇਹਨੂੰ।
ਮੈਂ ਗਲਤੀ ਮੰਨਦਾ ਬਈ, ਤੂੰ ਮੁੜ ਕੇ ਮੈਂ ਗਲਤੀ ਮੌਕਾ ਨਹੀਂ
ਹਾਂ, ਮੌਕਾ ਦਿਓ।
ਅੱਗੇ ਤੋਂ ਨਾ ਨਸ਼ੇ ਵਾਲੇ ਮੁੰਡੇ ਨਾਲ ਰਲਣਾ ਤੇ ਨਾ ਜੂਏ ਕਨੀ ਝਾਕਣਾ।
ਦਿੰਦਾ ਤੁਹਾਨੂੰ। ਨਹੀਂ ਮੌਕਾ ਦਿੰਦਾ ਬਈ ਤੁਹਾਨੂੰ। ਨਹੀਂ
ਤੂੰ ਤੂੰ ਐ ਕਰੀ ਓਏ, ਮੇਰੇ ਕੋਲੇ ਕਰੀ ਕਰੀ ਫੋਨ।
ਬੇਸ਼ੱਕ ਮੇਰਾ ਚਾਹ ਰੋਟੀ ਯਾਰ ਮੈਂ ਤਾਂ ਆਪਦਾ ਲੈ ਜਾ ਕਰੂ, ਲੇਟ ਜਾ ਫੇਟ ਜਾ, ਬੇਸ਼ੱਕ ਘਰੇ ਪਿਆ ਰਹਿ।
ਨਹੀਂ ਬਈ, ਤੂੰ ਕੰਮ ਕਰਦਾ ਮੈਂ ਲਿਜਾਇਆ ਕਰੂੰ ਬਈ ਤੇ ਨਾਲ ਕੰਮ ਕਰਾਇਆ ਕਰੂੰ ਮੈਂ।
ਫਿਰ ਚੰਗਾ ਰਹੋਗੇ ਵੀ ਜੇ ਕੰਮ ਕਰੋਗੇ
ਇਹ ਤਾਂ ਤੇਰੇ ਵਾਲੀ ਭਰਜਾਈ ਨੇ ਦੱਸਤਾ ਮੈਨੂੰ, ਕਹਿੰਦੀ ਆ ਕਿ ਐਂ ਕਰਦਾ ਉਹ। ਮੈਨੂੰ ਤੁਰਤ ਸਾਹਿਬ ਦੀਆਂ ਮਿੰਨਤਾਂ ਕਰਨੀਆਂ ਪਈਆਂ, ਮੈਨੂੰ ਕੀ ਲੋੜ ਸੀ?
ਕਰ।
ਤੈਨੂੰ ਵੀ ਬਿਪਤਾ ਪਾਤੀ ਮੈਂ ਤਾਂ ਬਈ ਯਾਰ।
ਉੱਥੇ ਮੈਂ ਤਾਂ ਬਾਹਰ ਧੱਕੇ ਖਾਈ ਜਾਂਦਾ
ਅਸੀਂ ਠੰਡ 'ਚ ਇਹ ਭੱਜਿਆ।
ਤੇ ਤੁਸੀਂ ਇੱਥੇ ਗੁਰਸ਼ਰਨ ਲੜਾਉਣ ਤੇ ਹੋ ਜਾਓ। ਪੈਸਾ ਤੈਨੂੰ ਪਤਾ ਕਿਵੇਂ ਆਉਂਦਾ?
ਔਖਾ ਬਈ, ਬਹੁਤ ਔਖਾ ਬਈ।
ਕਦੇ ਸੱਤ ਹਜ਼ਾਰ ਸਿੱਟਿਆ, ਕਦੇ ਛਾਂਪ ਸਿੱਟਿਆ ਆ।
ਐਂ ਡਿੱਗਦੀਆਂ ਫਿਰਦੀਆਂ, ਲੋਕਾਂ ਦੀਆਂ ਤਾਂ ਡਿੱਗਦੀਆਂ ਨਹੀਂ।
ਉਹ ਕੋਈ ਨੀ, ਚੱਲ ਤੇਰਾ ਇਕੱਠ ਇਕੱਠ ਰੱਖੋ ਤੁਸੀਂ, ਕੋਈ ਨੀ, ਤਿੰਨੇ ਭਰਾਵਾਂ ਦਾ ਜਿਵੇਂ ਪਹਿਲਾਂ ਇਕੱਠ ਸੀ ਤੁਹਾਡਾ।
ਰੱਖ ਲਾਂਗੇ ਗੱਲ ਕਰ, ਤੈਨੂੰ ਪਤਾ ਬੁੜੀਆਂ ਇਕੱਠ ਰਹਿਣ ਨਹੀਂ ਦਿੰਦੀਆਂ ਫਿਰ।
ਮਾਂ ਕੋਈ ਨੀ, ਵਧੀਆ ਕੰਮ ਧੰਦਾ ਚੱਲਦਾ ਇਹਨਾਂ ਦਾ, ਵਧੀਆ ਮੋਹ ਪਿਆਰ ਹੈ।
ਵੀ ਤੁਸੀਂ ਖੱਪੀ ਜਾਂਦੇ ਕਿ ਇਹ ਗੁਰਸ਼ਰਲੇ ਡਾਈ ਜਾਂਦਾ।
ਇਸ
ਐਦੂ ਬਾਅਦ ਇਹਦੀ ਕੋਈ ਵੀ ਸ਼ਿਕਾਇਤ ਆਵੇ ਮੈਨੂੰ ਫੋਨ ਕਰਦੀ।
ਨਹੀਂ ਬਈ, ਮੈਂ ਸ਼ਿਕਾਇਤ ਦਾ ਮੌਕਾ ਨਹੀਂ ਦਿੰਦਾ ਆਪਣਾ।
ਇਸੇ ਚ ਹੀ ਸੀ ਇਕੱਲੇ ਚ
ਪਹਿਲਾਂ ਪਹਿਲਾਂ ਵਾਂਗੂ ਪਰਿਵਾਰ ਰੱਖੋ ਬਈ, ਆਪਾਂ ਗਲਤੀ ਨਹੀਂ ਕਰਦਾ ਜਮੜ।
ਬਾਹਲੀ ਸੋਹਣੀ ਗੱਲ ਹੈ ਜੇ ਨਹੀਂ ਦਿੰਦਾ।
ਇਕੱਠ ਹੀ ਰੱਖਾਂਗੇ ਪੁੱਤ ਆਪਾਂ ਆਪਾਂ ਇਕੱਠ ਨਹੀਂ ਰੱਖ।
ਬਾ ਠੀਕ ਹੈ, ਇਹ ਕਿੱਥੇ ਛੱਡ ਦੇ ਭਾਈ।
ਨਹੀਂ ਕਰਦਾ ਬਈ ਗਲਤੀ ਤੋਂ।
ਹਾਂ ਬਸ, ਐਦੂ ਬਾਅਦ ਮੈਨੂੰ ਸ਼ਿਕਾਇਤ ਦਾ ਮੌਕਾ ਨਾ ਮਿਲੇ।
ਧੰਨਵਾਦ ਜੀ ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ, ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆਪਣੇ ਆਪਣੇ ਕਮੈਂਟ ਜ਼ਰੂਰ ਦੱਸਿਓ। ਸਾਰੇ ਭਰਾਵਾਂ ਦਾ ਪਿਆਰ ਦੇਣ ਲਈ ਧੰਨਵਾਦ ਜੀ।